ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SadeAala TV, ਮੈਂ ਹਾਂ ਜੱਸੀ ਕੌਰ। ਦੱਖਣੀ auckland ਦੇ ਰਿਹਾਇਸ਼ੀ ਲੋਕਾਂ ਦੇ ਵੱਲੋਂ ਰੋਡ ਦੇ ਉੱਤੇ ਸਪੀਡ ਰੇਸਿੰਗ ਕਰਨ ਤੋਂ ਕਾਫੀ ਪਰੇਸ਼ਾਨ ਹੋ ਚੁੱਕੇ ਨੇ। ਜੀ ਹਾਂ, ਇਹਨਾਂ ਪਰੇਸ਼ਾਨ ਰਿਹਾਇਸ਼ੀਆਂ ਦੇ ਵੱਲੋਂ ਵੱਖ-ਵੱਖ ਦਿੱਕਤਾਂ ਸਾਹਮਣੇ ਰੱਖੀਆਂ ਗਈਆਂ। ਦੱਸ ਜਾਂਦੇ ਹਾਂ ਕਿ ਦੱਖਣੀ auckland ਦੇ ਮੈਨਰੇਵਾ ਦੇ ਵਿੱਚ ਰੈਂਡਵਿਕ ਪਾਰਕ ਦੇ ਰਿਹਾਇਸ਼ੀਆਂ ਦੇ ਵੱਲੋਂ ਕਿਹਾ ਗਿਆ ਕਿ ਸੜਕਾਂ ਨੂੰ ਲੋਕੀ ਰੇਸਿੰਗ ਟਰੈਕ ਸਮਝ ਰਹੇ ਨੇ, ਜਿੱਥੇ ਬਹੁਤ ਸਾਰੇ ਲੋਕੀ ਸਪੀਡ ਤੋਂ ਵੱਧ ਰੇਸਿੰਗ ਇੱਥੇ ਕਰਦੇ ਨੇ, ਜਿਸ ਦਾ ਕਾਰਨ ਬਹੁਤ ਸਾਰੇ ਹਾਦਸੇ ਹੁੰਦੇ ਨੇ। ਇੱਥੇ ਦਾ ਦੱਸ ਜਾਂਦੇ ਹਾਂ ਕਿ ਰੈਂਡਵਿਕ ਪਾਰਕ ਦੇ ਪਾਰਕ ਦੇ ਨਜ਼ਦੀਕ ਬੀਤੇ ਸਾਲ ਦਸੰਬਰ ਦੇ ਵਿੱਚ ਇੱਕ ਸੜਕ ਹਾਦਸੇ ਦੇ ਵਿੱਚ ਇੱਕ ਟੀਨੇਜਰ ਦੀ ਵੀ ਮੌਤ ਹੋਈ ਸੀ। ਰਿਹਾਇਸ਼ੀਆਂ ਦਾ ਮੰਨਣਾ ਹੈ ਕਿ auckland ਟਰਾਂਸਪੋਰਟ ਨੂੰ ਇਸ ਦੇ ਉੱਤੇ ਕੋਈ ਸਖਤ ਐਕਸ਼ਨ ਲੈਣੇ ਚਾਹੀਦੇ ਨੇ, ਇੱਥੇ ਸਪੀਡਿੰਗ ਬੰਪ ਲਗਾਉਣੇ ਚਾਹੀਦੇ ਨੇ ਜਾਂ ਫਿਰ ਸਪੀਡ ਨੂੰ ਘੱਟ ਕਰਨ ਵਾਲੇ ਡਿਵਾਈਸਸ ਇੱਥੇ ਇੰਸਟਾਲ ਕਰਨੇ ਚਾਹੀਦੇ ਨੇ। ਰਿਹਾਇਸ਼ੀਆਂ ਦਾ ਮੰਨਣਾ ਹੈ ਕਿ ਰਿਵਰਟਨ ਰੋਡ, ਹਾਈਪ੍ਰਿਨ ਡਰਾਈਵ ਤੇ ਮੈਜਿਕ ਵੇ ਨੂੰ ਲੋਕੀ ਸਪੀਡ ਰੇਸਿੰਗ ਟਰੈਕ ਸਮਝ ਰਹੇ ਨੇ, ਜਿੱਥੇ ਬਹੁਤ ਜ਼ਿਆਦਾ ਹੁੱਲੜਬਾਜ਼ ਆ ਕੇ ਰੇਸਿੰਗ ਕਰਦੇ ਨੇ, ਜਿਸ ਦਾ ਕਾਰਨ ਬਹੁਤ ਸਾਰੇ ਹਾਦਸੇ ਬਣਦੇ ਨੇ। ਇਹਦੇ ਵੀ ਦੱਸਿਆ ਗਿਆ ਕਿ ਮਨਰੇਵਾ ਦੇ ਇੱਕ ਸਕੂਲ ਦੇ ਵਿੱਚ ਹੀ ਰੀਸੈਂਟਲੀ ਇੱਕ ਹਾਦਸਾ ਹੋਇਆ, ਜਿੱਥੇ ਇੱਕ ਬੇਕਾਬੂ ਹੁੰਦੀ ਹੋਈ ਕਾਰ ਫੈਂਸ ਤੇ ਹੁੰਦੀ ਹੋਈ ਪੂਲ ਦੇ ਵਿੱਚ ਜਾ ਵੱਜੀ, ਜਿਸ ਦੇ ਕਾਰਨ ਹਾਲਾਂਕਿ ਕਿਸੇ ਦੇ ਵੀ ਮੌਤ ਦੀ ਖਬਰ ਨਹੀਂ ਹੈ, ਜ਼ਖਮੀ ਹੋਣ ਦੀ ਖਬਰ ਨਹੀਂ ਹੈ, ਪਰ ਅਜਿਹੇ ਹਾਦਸੇ ਡਰਾਉਂਦੇ ਜ਼ਰੂਰ ਨੇ ਤੇ ਰਿਹਾਇਸ਼ੀਆਂ ਦਾ ਮੰਨਣਾ ਹੈ ਕਿ ਉਹਨਾਂ ਦਾ ਇਸ ਇਲਾਕੇ ਦੇ ਵਿੱਚ ਰਹਿਣਾ ਵੀ ਬਹੁਤ ਮੁਸ਼ਕਿਲ ਹੋਇਆ ਪਿਆ, ਕਿਉਂਕਿ ਇਹ ਕਾਰਾਂ ਬਹੁਤ ਸਪੀਡ ਦੇ ਨਾਲ ਜਾਂਦੀਆਂ ਨੇ। ਹੁਣ ਦੇਖਣਾ ਹੋਵੇਗਾ ਕਿ auckland ਟਰਾਂਸਪੋਰਟ ਇਸ ਦੇ ਲਈ ਕੀ ਕਰਦੀ ਹੈ, ਕਿ ਵਾਕਈ ਇਸ ਇਲਾਕੇ ਦੇ ਵਿੱਚ ਇਹਨਾਂ ਕਾਰਾਂ ਨੂੰ ਕਾਰਾਂ ਦੀ ਸਪੀਡ ਘਟਾਉਣ ਦੇ ਲਈ ਕੁਛ ਕੀਤਾ ਜਾਂਦਾ ਹੈ ਜਾਂ ਫਿਰ ਨਹੀਂ।